ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਸੋਸ਼ਲ ਮੀਡੀਆ ਪਲੇਟਫਾਰਮ ਨਾਲ ਜੁੜੇ ਸਾਰੇ ਹੀ ਸਰੋਤਿਆਂ ਦਾ। ਸਭ ਤੋਂ ਪਹਿਲਾਂ ਤਾਂ ਦੋਸਤੋ, Australia ਬਾਰੇ ਇੱਕ ਛੋਟੀ ਜਿਹੀ ਜਾਣਕਾਰੀ ਹੈ। ਜਿਹੜੇ ਜਿਹੜੇ ਕੈਂਡੀਡੇਟਸ Australia ਪੜ੍ਹਨ ਬਾਰੇ ਸੋਚ ਰਹੇ ਸੀ, ਆਪਾਂ Australia ਨਾਲ ਡੀਲ ਨਹੀਂ ਕਰਦੇ, ਬਟ ਨਿਊਜ਼ ਆ ਜਿਹੜੀ ਉਹ ਥੋੜ੍ਹੀ ਜਿਹੀ ਮੰਦਭਾਗੀ ਆ ਕਿ ਛੇ ਸਟੇਟਸ ਇੰਡੀਆ ਦੀਆਂ ਮੈਕਸਿਮਮ ਯੂਨੀਵਰਸਿਟੀਜ਼ ਨੇ ਬੈਨ ਕਰਤੀਆਂ। ਉਹ ਕਹਿੰਦੇ ਅਸੀਂ ਬੱਚੇ ਲੈਣੇ ਹੀ ਨਹੀਂ। ਉਹਨਾਂ ਵਿੱਚੋਂ ਸਭ ਤੋਂ ਨੰਬਰ ਇੱਕ ਤੇ ਪੰਜਾਬ ਤੇ ਹਰਿਆਣਾ ਨੂੰ ਰੱਖਿਆ ਗਿਆ ਗਾ। ਉਹਦੇ ਕਾਰਨ ਇਹ ਹੈ ਕਿ ਸਭ ਤੋਂ ਵੱਧ ਉਹ ਕਹਿੰਦੇ ਫੇਕ ਡਾਕੂਮੈਂਟੇਸ਼ਨ ਸਾਡੇ ਕੋਲੇ ਜਿਹੜੀ ਪਹੁੰਚ ਰਹੀ ਆ, ਉਹ ਇਹ ਦੋ ਸਟੇਟਸ ਤੋਂ ਪਹੁੰਚ ਰਹੀ ਆ। ਇਸ ਕਰਕੇ ਅਸੀਂ ਇਹਨਾਂ ਸਟੇਟਸ ਤੋਂ ਬੱਚੇ ਹੀ ਨਹੀਂ ਲੈਣੇ ਹੁਣ। ਬਾਕੀ ਜੇ ਤੁਸੀਂ ਫਿਰ ਵੀ ਕੈ Australia ਜਾ ਕੇ ਪੜ੍ਹਨਾ ਚਾਹੁੰਦੇ ਹੋ, ਤਾਂ ਜਿਹੜੀ ਤੁਸੀਂ Australia ਲਈ ਜਿਹੜਾ ਆਪਦਾ ਕੋਈ ਐਜੂਕੇਸ਼ਨ ਕੰਸਲਟੈਂਟ ਹਾਇਰ ਕਰਨਾ ਨਾ, ਉਹਨੂੰ ਬਹੁਤ ਹੀ ਨਿਮਰਤਾ ਸਹਿਤ ਬੇਨਤੀ ਕਰਨੀ ਹੈ ਕਿ ਯਾਰ, ਸਾਡੀ ਜੀਟੀ ਵਗੈਰਾ ਕਲੀਅਰ ਕਰਾਉਣ ਦੇ ਲਈ ਨਾ ਜੇ ਤੈਨੂੰ ਕੋਈ ਡਾਕੂਮੈਂਟ ਫੇਕ ਬਣਾਉਣਾ ਪੈਂਦਾ, ਉਹ ਨਾ ਕਰੀਂ, ਸਾਡੀ ਮਿੰਨਤ ਆ। ਜੇ ਸਾਡੀ ਨਾਰਮਲ ਵਧੀਆ ਤਰੀਕੇ ਨਾਲ ਜੀਟੀ ਕਲੀਅਰ ਹੁੰਦੀ ਆ ਤਾਂ ਕਰਾ ਦੇ, ਨਹੀਂ ਸਾਡਾ ਕੇਸ ਵਾਪਸ ਕਰ ਦੇ। ਦੂਸਰੀ ਗੱਲ ਆ ਗਈ Canada ਦੀ। ਦਿਨੋਂ ਦਿਨ ਜਿਹੜੇ ਹਾਲਾਤ ਨੇ Canada ਦੇ, ਸਖਤੀ ਦੇ ਹਾਲਾਤ ਸੀ ਜੋ, ਉਹ ਨਾਰਮਲਸੀ ਵੱਲ ਨੂੰ ਵੱਧਦੇ ਜਾ ਰਹੇ ਆ। ਜਿਵੇਂ ਜਿਵੇਂ ਇਲੈਕਸ਼ਨਸ ਨੇੜੇ ਆ ਰਹੀਆਂ ਨੇ, ਉਵੇਂ ਉਵੇਂ ਉਹ ਹੋਰ ਵੀ ਜ਼ਿਆਦਾ ਸੁਖਾਵੇਂ ਹੁੰਦੇ ਜਾਣਗੇ। ਇਲੈਕਸ਼ਨਸ ਤੋਂ ਬਾਅਦ ਇੱਕਦਮ ਸਭ ਕੁਝ ਨਾਰਮਲ ਵੱਲ ਨੂੰ ਵੱਧ ਜਾਊਗਾ। Canada ਨਾਲ ਹਮੇਸ਼ਾ ਡੀਲ ਕਰਨ ਦਾ ਜਿਹੜਾ ਕਾਰਨ ਇਹੀ ਰਿਹਾ, ਭਾਵੇਂ ਹਾਲਾਤ ਚੰਗੇ ਨੇ ਮਾੜੇ ਨੇ, ਮੈਂ ਕਿਸੇ ਹੋਰ ਕੰਟਰੀ ਨੂੰ ਹੱਥ ਕਦੇ ਨਹੀਂ ਪਾਉਂਦਾ। ਤੁਸੀਂ ਦੇਖੋਗੇ ਲੋਕਾਂ ਦੀਆਂ ਐਡਵਰਟੀਜ਼ਮੈਂਟਸ ਚੇਂਜ ਹੋ ਗਈਆਂ ਹੋਣਗੀਆਂ, ਕੋਈ ਯੂਕੇ ਵੇਚਣ ਲੱਗ ਗਿਆ, ਕੋਈ ਕਹਿ ਰਿਹਾ ਯੂ ਐਸ ਸਭ ਤੋਂ ਵੱਡਾ ਮੁਲਕ ਆ, ਕੋਈ ਕੁਛ ਕਹਿਣ ਲੱਗ ਗਿਆ, ਕੋਈ ਕੁਛ ਕਹਿਣ ਲੱਗ ਗਿਆ। ਪਰ Macro Global ਅੱਜ ਵੀ Canada ਨਾਲ ਹੀ ਡੀਲ ਕਰਦਾ, ਕੱਲ੍ਹ ਵੀ Canada ਨਾਲ ਹੀ ਕਰਦਾ ਸੀ ਤੇ ਆਉਣ ਵਾਲੇ ਕੱਲ੍ਹ ਵੀ ਕਰਦਾ ਰਹੂਗਾ। ਕਿਉਂ? ਕਿਉਂਕਿ ਆਪਾਂ ਉਹੀ ਦਵਾਈ ਲੋਕਾਂ ਦੇ ਜਵਾਕਾਂ ਨੂੰ ਦੇਣੀ ਹੈ ਜਿਹੜੀ ਆਪਦੇ ਤੇ ਫਿੱਟ ਬੈਠੀ ਆ। ਇਹ ਨਹੀਂ ਹੈ ਕਿ ਆਪਦੇ ਤੇ ਕੋਈ ਹੋਰ, ਆਪਦੇ ਘਰਦਿਆਂ ਨੂੰ ਕੋਈ ਹੋਰ ਤੇ ਲੋਕਾਂ ਦੇ ਜਵਾਕਾਂ ਨੂੰ ਕੋਈ ਹੋਰ। ਨਹੀਂ, ਆਪ ਆਪਾਂ Canada 'ਚ ਰਹਿੰਦੇ ਹਾਂ, Canada 'ਚ ਆਪਦਾ ਸੈਟਲ ਕੀਤਾ, ਆਪਦਾ ਪਰਿਵਾਰ ਨੂੰ ਸੈਟਲ ਕੀਤਾ, ਆਪਦਾ ਸਿਸਟਮ ਸੈਟਲ ਕੀਤਾ। ਸੋ ਸਾਨੂੰ ਪਤਾ ਕਿ ਫਿਊਚਰਿਸਟਿਕਲੀ Canada ਨਾਲੋਂ ਬੈਟਰ ਕੋਈ ਹੋਰ ਕੰਟਰੀ ਨਹੀਂ ਹੋ ਸਕਦੀ। ਸੋ ਦੂਸਰੀ ਜਿਹੜੀ ਸਭ ਤੋਂ ਇੰਪੋਰਟੈਂਟ ਚੀਜ਼ ਹੈ ਕਿ Macro Global ਦਾ ਹੁਣ ਸਾਰਾ ਹੀ ਫੋਕਸ ਇਸ ਚੀਜ਼ ਦੇ ਉੱਤੇ ਆ ਕਿ ਚੰਗੀਆਂ ਚੰਗੀਆਂ ਯੂਨੀਵਰਸਿਟੀਜ਼ ਨੂੰ ਅਸੀਂ ਤੁਹਾਡੇ ਘਰੇ ਹੀ ਲਿਆਉਣਾ। ਜੇ ਤੁਸੀਂ ਮੋਗਾ ਰਹਿ ਰਹੇ ਹੋ ਤਾਂ ਤੁਸੀਂ ਦੇਖਿਆ ਹੋਊਗਾ ਪਿਛਲੇ ਤਿੰਨ ਦਿਨ ਤੋਂ Canada ਦੀਆਂ ਟੌਪ ਲੈਵਲ ਯੂਨੀਵਰਸਿਟੀਜ਼ ਮੋਗਾ ਦੇ ਆਫਿਸ ਦੇ ਵਿੱਚ ਬੈਠ ਕੇ ਰਿਕਰੂਟ ਕਰ ਰਹੀਆਂ ਨੇ। ਉਹਦਾ ਕਾਰਨ ਕੀ ਆ? ਜਿੰਨੀ ਲੋੜ ਅੱਗੇ ਸਾਨੂੰ ਚੰਗੀਆਂ ਯੂਨੀਵਰਸਿਟੀਜ਼ ਦੀ ਹੁੰਦੀ ਸੀ, ਹੁਣ ਯੂਨੀਵਰਸਿਟੀਜ਼ ਨੂੰ ਉਨੀ ਹੀ ਲੋੜ ਸਾਡੀ ਆ, ਪਰ ਵੀਜ਼ਾ ਹਾਈ ਕਮਿਸ਼ਨ ਨੇ ਦੇਣਾ। ਸੋ ਆਪਾਂ ਵੀਜ਼ਾ ਪ੍ਰੋਬੇਬਿਲਿਟੀ ਵਧਾਉਣ ਦੇ ਲਈ ਸਭ ਤੋਂ ਵੱਡਾ ਜਿਹੜਾ ਫੋਕਸ ਸਾਡਾ ਹੋਣਾ ਚਾਹੀਦਾ, ਉਹ ਹੋਣਾ ਚਾਹੀਦਾ ਪ੍ਰੋਫਾਈਲ ਨੂੰ ਮੇਨਟੇਨ ਕਰਨ ਦੇ ਲਈ। ਸੋ ਦੋਸਤੋ, ਆਉਣ ਵਾਲੇ ਦੋ ਕੁ ਮਹੀਨੇ ਮੈਂ Canada ਦੇ ਵਿੱਚ ਹੀ ਹਾਂ। ਜਿਹੜੇ ਜਿਹੜੇ ਕੈਂਡੀਡੇਟਸ ਮੈਨੂੰ ਮਿਲ ਕੇ ਕੋਈ ਆਪਦਾ ਕੇਸ ਡਿਸਕਸ ਕਰਨਾ ਚਾਹੁੰਦੇ ਹੋ, ਤੁਸੀਂ ਦੋ ਜ਼ੀਰੋ ਚਾਰ ਅੱਠ ਨੌਂ ਇੱਕ ਪੰਜ ਜ਼ੀਰੋ ਜ਼ੀਰੋ ਪੰਜ ਤੇ ਕਾਲ ਕਰਕੇ ਅਪਾਇੰਟਮੈਂਟ ਬੁੱਕ ਕਰ ਸਕਦੇ ਹੋ। ਬਾਕੀ ਜਿਹੜੇ ਇੰਡੀਆ ਦੇ ਵਿੱਚ ਮੇਰੇ ਵਿਦਿਆਰਥੀ ਵੀਰ, ਓਪਨ ਵਰਕ ਪਰਮਿਟ ਵਾਲੇ ਕੈਂਡੀਡੇਟ, ਵਿਜ਼ਟਰ ਵੀਜ਼ਾ ਜਾਂ Canada ਨਾਲ ਸੰਬੰਧਿਤ ਕਿਸੇ ਵੀ ਕੇਸ ਨਾਲ ਸੰਬੰਧਿਤ ਕੋਈ ਇਨਫੋਰਮੇਸ਼ਨ ਲੈਣੀ ਹੈ ਤਾਂ ਸਰਦਾਰ ਭੁਪਿੰਦਰ ਸਿੰਘ ਗਿੱਲ ਹੋਣਾਂ ਨੂੰ ਮਿਲ ਲਓ। Thank you very much.